ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਨੂੰ ਦੱਸਦਾ ਆਪਣੇ ਚੈਨਲ ਦਾ ਨਾਮ ਹੈਗਾ ਜਸਪੈਟ। ਤੇ ਆਏ ਹੋਏ ਸੀਗੇ ਖਰਗੋਸ਼ਾਂ ਦੇ ਘਰ 'ਚ, ਤੇ ਮੈਂ ਦੇਖਿਆ ਵੀ ਇਹਨਾਂ ਨੇ ਗੰਦ ਜਿਹਾ ਕਾਫੀ ਪਾਇਆ ਹੋਇਆ, ਮੀਂਗਣਾ ਮੂੰਗਣਾ ਜਿਹੀਆਂ ਕਾਫੀ ਪਾਇਆ, ਮਿੱਟੀ ਖਰਾਬ ਹੋਈ ਪਈ ਆ। ਮੈਂ ਸੋਚਿਆ ਜਿਹੜੀ ਮੂਹਰੇ ਮੂਹਰੇ ਵਾਲੀ ਮਿੱਟੀ ਆ, ਇਹਨੂੰ ਆਪਾਂ ਬਦਲ ਦਿੰਨੇ ਆ, ਵੀ ਆਹ ਜਿਹੜੀ ਹੈਗੀ ਸਾਰੀ ਇੱਕ ਵਾਰ ਕੱਢ ਕੇ ਕੜਾਹੀ 'ਚ ਪਾ ਕੇ ਉੱਧਰ ਸੱਟ ਦਿੰਨੇ ਆ ਤੇ ਉੱਧਰੋਂ ਨਵੀਂ ਮਿੱਟੀ ਪਾ ਦਾਂਗੇ। ਇੱਕ ਤਾਂ ਹੁਣ ਗਰਮੀ ਵੀ ਕਾਫੀ ਹੋਈ ਹੋਈ ਆ, ਪਰ ਕੰਮ ਤਾਂ ਕਰਨਾ ਪੈਂਦਾ ਵਾ ਇਹਨਾਂ ਵਾਸਤੇ।
ਉਹ ਸੁੱਤਾ ਪਿਆ ਤੇ।
ਉਹ ਦੋਨੇ ਮਗਰ ਸੁੱਤੇ ਪਏ। ਗੁੰਨੂ ਮੁੰਨੂ ਗੁੰਨਮਾਂਡੀਓ ਓਏ, मैं तो चलाक हूँ, मैं तो चलाक हूँ।
ਆ।
हेलो, मेरा नाम गुन्नू है, मैं पांचवी क्लास में पढ़ता हूँ। <laughs> अबे तू तो बहुत छोटा है, नर्सरी में जा बाबा, पढ़ ले पढ़ ले। ਗੁੰਨੂ ਤਾਂ ਭੱਜ ਗਿਆ, ਮੁੰਨੂ ਤਾਂ ਆਰਾਮ ਨਾਲ ਲਟਿਆ ਪਿਆ ਵਾ। ਤੇ ਇੱਕ ਵਾਰ ਸਾਫ਼ ਕਰ ਲਈਏ, ਫਿਰ ਜਦ ਨਵੀਂ ਮਿੱਟੀ ਭਰ ਦਿਓ ਤੁਹਾਨੂੰ ਦਿਖਾਉਣੇ ਆ। ਭਾਰ ਇਹਦਾ ਕਾਫੀ ਹੋ ਗਿਆ। ਇੱਕ ਤਾਂ ਇਹਦੇ ਕੁੰਡੇ ਨਹੀਂ ਗੇ ਕੜਾਈਏ ਦੇ। ਆ ਡੈਗ ਪਿਆ ਸਾਰਾ ਰਾਹ 'ਚ ਹੀ। ਨਾਲ ਮੈਂ ਲਿਬੜ ਗਿਆ। ਕੁਛ ਨੀ ਹੁੰਦਾ, ਇਹਨੂੰ ਚੱਕਦੇ ਆਂ ਦੁਬਾਰ ਤੋਂ। ਇਹ ਆ ਟੋਏ 'ਚ ਪਾ ਦੇਣੇ। ਚਲੋ ਫਿਰ ਵੀ ਚੱਕ ਲਿਆ, ਥੋੜੀ ਜਿਹੀ ਮਿੱਟੀ ਬਾਹਰ ਡੁੱਲ ਗਈ। ਹੁਣ ਦੁਬਾਰਾ ਭਰ ਲੈਣੇ ਆ ਇੱਕ ਵਾਰ।
ਪਾ।
ਮਾੜੇ ਨੂੰ ਨ- ਨੇੜੇ ਨੂੰ ਕਰਿਓ। ਗੁੰਮਾਂਡੂ ਦੇਖ ਰਹਾ ਹੈ, ਆ ਜਾ। ਉਹਨੂੰ ਮੈਨੂੰ ਕੰਮ ਹੀ ਕਰਾ ਦੋ ਤਾਂ ਕੋਈ ਕੰਮ ਨਹੀਂ ਕਰਾਉਣਾ, ਵਿਹਲੇ ਫਿਰਦੇ ਨੇ, ਖਾ ਕੇ ਲੈਟ ਗਏ, ਬਸ ਆਹੀ ਕੰਮ।
ਦੇ ਪਿੱਛੇ।
ਤੇ ਮੈਂ ਬਸ ਕੰਮ ਕਰ। ਗੁੰਮਾਂਡੂ ਲੈ, ਹੁਣ ਤੂੰ ਇਹ ਕੀ ਰਹਿਣਾ। ਓਏ ਹੋਏ ਓਏ ਗੁੰਨੂ, ਗਲਤੀ ਨਾਲ ਤੇਰੇ ਉੱਤੇ ਮਿੱਟੀ ਪਈ।
ਉਹਦਾ ਮੂੰਹ ਭਰਤਾ।
अभी शिकायत करूंगा आपकी, शिकायत नहीं करनी है। चल ਬਾਹਰ ਘੁੰਮ ਲੈ। ਉਹ ਜਿਹੜਾ ਇੱਕ ਤੁਹਾਨੂੰ ਮੈਂ ਬਾਂਦਰ ਦਿਖਾਇਆ ਸੀ ਪਿਛਲੀ ਵੀਡੀਓ 'ਚ, ਫੇਰ ਆਇਆ ਹੋਇਆ ਅੱਜ ਕੋਠੇ ਤੇ ਬੈਠਾ। ਅੱਜ ਮੈਂ ਜਾ ਨਹੀਂ ਸਕਦਾ ਉਹਦੇ ਕੋਲੇ ਪਰ, ਕਿਉਂਕਿ ਉਧਰਲੀ ਸਾਈਡ ਬੈਠਾ, ਜੇ ਗਿਆ ਤਾਂ ਮਗਰ ਪੈ ਗਿਆ। ਗੁਨਮਾਂਡੂ ਗੁਨਮਾਂਡੂ, ਤੈਨੂੰ ਬਾਹਰ ਹੀ ਰਹਿਣਾ, ਤੂੰ ਬਾਹਰ। ਹੂੰ ਮਿੱਟੀ ਦਾ ਪਾ। ਚਲੋ ਪਹਿਲਾਂ ਇੰਨੀ ਕੁ ਪਾ ਲੈਣੇ ਆ ਇੱਕ ਵਾਰ। ਆ ਹੁਣ ਕੜਾਈਆ ਚੱਕ ਲੈਣੇ ਆ ਤੇ ਚੱਕ ਕੇ ਹੁਣ ਇਹ ਚ ਮਿੱਟੀ ਪਾ ਲੈਣੇ ਆ। ਇੱਕ ਵਾਰ ਮਿੱਟੀ ਨੂੰ ਥੋੜਾ ਘੋਲ ਲਵਾਂਗੇ, ਰਹਿ ਗਈ ਪੈਣਾ ਸੀ।
ਭਰ ਲਾ।
ਆ ਕੀ ਆ? ਚਲੋ।
ਬਸ।
ਹਮ। ਹਾਏ।
ਪਹਿਲਾਂ ਬੈਠਣਾ ਕੱਢ, ਫਿਰ ਚੱਕੀ। ਹਾਏ, ਆਹ ਕੀ ਹੋਇਆ?
ਹਾਏ ਡੁੱਲ
ਲਾ ਜੋਰ।
ਹਾਏ
ਹੋ ਗਿਆ।
ਹਾਏ ਓਏ, ਸਾਹ ਚੜ ਗਏ, ਇੰਨੀ ਗਰਮੀ ਸੀ। ਹਾਏ ਗੁੰਨੂ, ਮੈਨੂੰ ਸਾਈਡ ਤੇ ਹੋਣੀ, ਮੈਂ ਤੈਨੂੰ ਵਿੱਚ ਹੀ ਦੱਬ ਦੇਣਾ ਇਹਦੇ।
ਗਰਮੀ ਤਾਂ ਬਾਹਰ ਵੀ ਸੀਗਾ ਨਾ, ਆਹ ਅੱਗੇ ਬਾਹਰ।
ਚੱਲ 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 ਚੱਲ,
ਚੱਲ ਕੜਾਈ ਹੈ ਬਹੁਤ ਨਾ।
ਹਜੇ ਇੱਕ ਹੋਰ ਪਾਉ। ਦੋ ਕੜਾਹੀਆਂ ਦਾ ਕੱਢਿਆ ਘੱਟੋ ਘੱਟ, ਇੱਕ ਤਾਂ ਹੋਰ ਪਾਉ। ਕਹਿ ਦੋ ਹੁਣ ਕਿਰਾ ਕਹਿ ਕਿੱਲ ਕਿੱਲ। ਚਲੋ ਹੁਣ ਇੱਕ ਕੜਾਹੀ ਦੁਬਾਰਾ ਭਰ ਲੈਂਦੇ ਆ। ਇਹਨਾਂ ਨੇ ਘਰ ਦਾ ਕਰਤਾ ਸੀ ਕੰਮ ਕੰਪਲੀਟ ਤੇ ਸੋਚਿਆ ਥੋੜੀ ਹੁਣ ਛਾਂ ਆਈ ਹੋਈ ਆ ਵਿਹੜੇ 'ਚ ਤੇ ਗੁੰਨੂ ਦੀ ਥੋੜੀ ਟ੍ਰੇਨਿੰਗ ਕਰਾ ਦਈਏ। ਤੇ ਇੱਕ ਵਾਰ ਇਹਨੂੰ ਪਟਾ ਪਾ ਲੈਣੇ, ਇਹਦੀ ਟ੍ਰੇਨਿੰਗ ਕਰਾਉਣੀ ਅੱਜ ਤੁਹਾਨੂੰ।
ਬਾਹਲੀ ਟ੍ਰੇਨਿੰਗ ਕਰਾਉਣੀ ਆ।
ਇਹਨੂੰ ਮੇਰੀ ਗੱਲ ਨਹੀਂ ਸੁਣਦਾ, ਕੁਛ ਜ਼ਿਆਦਾ ਹੀ ਚਲਾਕ ਜਿਹਾ ਹੋਇਆ ਹੋਇਆ ਹੈ। ਉਹ ਤੇ ਸੁਣਦਾ ਸਾਰੀ ਗੱਲ, ਬਸ ਦੋ ਤਿੰਨ ਚੀਜ਼ਾਂ ਨੂੰ ਹੋਰ ਸਿਖਾਣੀਆਂ। ਤੇ ਚਲੋ ਇੱਕ ਵਾਰ ਇਹਨੂੰ ਬੰਨ ਲੈਣੇ ਆ ਫੇਰ। ਗੁਰਮਾਂਡੀ ਟੀ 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 ਡੁਨ ਡੁਨ ਡੁਨ। ਚੱਲ ਗੁਰਮਾਂਡੀ, ਤੈਨੂੰ ਪਟਾ ਪਾ ਲਈਏ।
ਚੱਲ ਪਾ ਜੀ,
ਚਲੋ ਇਹਨੂੰ ਪਟਾ ਪਾ ਲੈਨੇ ਆ ਇੱਕ ਵਾਰ, ਫੇਰ ਇਹਨੂੰ ਤਿਆਰ ਚ ਕਰ ਲਈਏ ਇੱਕ ਵਾਰ। ਚੱਲ ਗੁਰਮਾਂਡੀ, ਪਟਾ ਪਾ ਲੈ ਚੰਗੀ ਤਰ੍ਹਾਂ।
ਪਾ ਲਾ, ਕੋਈ ਨਾ।
ਗੁਰਮਾਂਡੀ, गुनमांडी ने तो एक छलांग मारी।
ਪੈ ਗਿਆ।
गुरमांडी एक छलांग दोबारा से लगाना। ओए गुरमांडी गुस्से में आ गया।
ਕਿਆ ਕਿਆ ਪੱਚੀ ਸੀ
ਗੁਰਮਾਂਡੀ, ਹੁਣ ਜਿਵੇਂ ਜਿਵੇਂ ਕਹੂੰ ਨਾ ਤੂੰ ਗੱਲ ਮੰਨਣੀ ਆ ਮੇਰੀ, ਫੇਰ ਤੈਨੂੰ ਇੱਕ ਬਹੁਤ ਸਵਾਦਿਸ਼ਟ ਚੀਜ਼ੀ ਮਿਲੂ, ਠੀਕ ਆ? ਚੱਲ ਹੁਣ ਦੋ ਮਿੰਟ ਖੜ ਜਾ, ਮੈਂ ਇਹਦੀ ਮੈਂ ਸਵਾਦਿਸ਼ਟ ਚੀਜ਼ੀ ਲੈ ਆਵਾਂ। ਓਏ ਇਹਦੀ ਲਿਆਂਦੀ ਫੇਵਰੇਟ ਨਾਸ਼ਪਾਤੀ ਤੇ ਇਹਦੇ ਛੋਟੇ ਛੋਟੇ ਟੁਕੜੇ ਕਰਦੇ ਨੇ, ਜੇ ਮੰਨਿਆ ਕਰੂ ਤੈਨੂੰ ਇਹਦਾ ਇੱਕ ਟੁਕੜਾ ਦੇ ਦੇਗਾ। ਮੁੰਨੂ ਮੈਂ ਗੁੰਨੂ ਸਾ ਠੰਡੀ ਠੰਡੀ ਲਿਆਇਆ ਤੇਰੇ ਵਾਸਤੇ ਸਪੈਸ਼ਲ।
ਬੇਟਾ ਕਿਵੇਂ?
ਇਹਦੇ ਟੋਟੇ ਜਿਹੇ ਕਰ ਲੈਂਦੇ ਛੋਟੇ ਛੋਟੇ,
ਪਹਿਲਾਂ ਥੋੜੀ ਜਿਹੀ ਪਾ ਕੇ ਦੇਖੀ।
ਥੋੜੀ ਜਿਹੀ ਕੀ ਖਾ ਹੀ ਲੈਂਦੇ ਦਾ ਪਤਾ। ਚੱਲ ਹੋ ਗਏ ਇਹਦੇ ਟੋਟੇ। ਤੇ ਪਹਿਲਾਂ ਇਹਨੂੰ ਥੋੜਾ ਇਹਦਾ ਟੇਸਟ ਚਖਾ ਦਿੰਦੇ ਆ। ਗੁਰਮਾਂਡੀ ਟੇਸਟ ਚਖਾ ਜਾਏ।
ਲੈ ਖਾਣ ਲੱਗ ਗਿਆ। ਪਹਿਲਾਂ ਸੱਸ ਦੇ ਬੇਟਾ ਸੀ,
ਜਿਹੜੀ ਬੱਬੂ ਗੋਸੇ ਹੁੰਦੀ ਉਹ ਉਹਨਾਂ ਜ਼ਿਆਦਾ ਪਸੰਦ ਆ।
ਉਹ ਸੋਚੇ ਫੁੱਲ ਹੀ ਨਹੀਂ ਹੁੰਦਾ।
ਬੰਦ ਹੂੰ ਦੋ ਮਿੰਟ ਬੰਦ ਕਰੇ ਮਾੜੀ ਜੂ। ਤੇ ਚਲੋ ਹੁਣ ਮੈਂ ਇਹਨੂੰ ਰੱਖ ਕੇ ਆਣਾ ਉੱਥੇ, ਤੇ ਜੇ ਤੇ ਮੇਰੇ ਕੋਲ ਆਊਗਾ ਤਾਂ ਇਹਨੂੰ ਮਿਲੂ ਫਾੜੀ, ਤੇ ਇਹਨੂੰ ਮੈਂ ਆਵਾਜ਼ ਮਾਰੂੰਗਾ। ਗੁੰਨੂ, ਓਏ ਗੁੰਨੂ, ਗੁੰਨੂ, ਗੁੰਨੂ। ਯਾਰ ਇਹਨੂੰ ਘਾਹ ਵਾਲੀ ਜਗ੍ਹਾ ਤੇ ਨਹੀਂ ਰੱਖਣਾ, ਇਹ ਘਾਹ ਖਾਣ ਲੱਗ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ,
ਗੁੰਨੂ,
ਆ ਗਿਆ। ਦਰਵਾਜ਼ਾ ਖੋਲ ਦੇਣਾ, ਦਰਵਾਜ਼ਾ ਖੋਲ ਦੇਣਾ ਜਿਹਦਾ।
ਓਏ ਹੋਏ ਨਹੀਂ, ਹੁਣ ਇਹਨੂੰ ਇਹਦੀ ਮਿਲੂ ਚੀਜ਼ੀ।
ਉਹ ਤਾਂ ਸਿਆਣਾ।
ਹਜੇ ਬੰਦ ਕਰ ਦੋ, ਬਾਹਲੀ ਵੀ ਨਹੀਂ ਬਣਾਉਣੀ।
ਗੁੱਸਾ ਦਿਖਾ ਰਿਹਾ ਹੈ। ਚਲੋ ਇਹਨੂੰ ਦੁਬਾਰਾ ਤੋਂ ਛੱਡ ਕੇ ਦੇਖਦੇ ਹਾਂ ਕਿ ਲਾਲਚ ਦੇ ਮਾਰੀ ਆਇਆ ਸੀਗਾ। ਗੁੰਨੂ, ਇੱਕ ਵਾਰ ਥੋੜਾ ਟਾਈਮ ਲੈਂਦਾ ਸਟਾਰਟ ਹੋਣ 'ਚ। ਗੁੰਨੂ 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 ਗੁੰਨੂ। ਓਏ, ਹਜੇ ਹੁਣੀ ਤਾਂ ਖਾਧੇ ਸੀ, ਪੈਰ ਸਾਫ਼ ਕਰਨ ਲੱਗ ਗਿਆ। ਓਏ, ਬਿਜ਼ੀ ਹੋ ਗਿਆ ਪੈਰ ਸਾਫ਼ ਕਰ। ਆ ਜਾ ਆ ਜਾ ਆ ਜਾ ਆ ਜਾ ਆ ਜਾ।
ਆ ਗਿਆ, ਆ ਗਿਆ, ਆ ਗਿਆ।
ਉਹ ਕੁਛ ਨਹੀਂ, ਉਹ ਇਧਰ ਆ, ਅਮਰੂਦ ਡਿੱਗਿਆ।
ਖੇਡਣ ਲੱਗ ਜਾਂਦਾ ਰਾਹ 'ਚ।
ਓਏ ਹੋਏ, ਬੜਾ ਸ਼ਾਨਾ ਹੈ। ਉਹ ਤੈਨੂੰ ਥੋੜਾ ਟਾਈਮ ਲਿੱਤਾ ਸੀ, ਹੁਣ ਭੱਜ ਗਿਆ। ਮੈਂ ਤੇ ਪੈਰ ਫੜ ਲਿਆ ਸੀ ਨਾ। ਚਲੋ ਹੁਣ ਇਹਦੀ ਅਗਲੀ ਟ੍ਰੇਨਿੰਗ ਕਰਾਂਗੇ। ਗੁੰਨੂ, ਸਟੇ ਸਟੇ ਸਟੇ। ਗੁੰਨੂ, ਗੁੰਨੂ, ਸਟੇ ਸਟੇ। ਗੁੰਨੂ, ਰੁਕ ਜਾ, ਰੁਕ ਜਾ, ਇੱਥੇ ਹੀ ਰੁਕ ਜਾ। ਰੁਕਿਆ ਰੁਕਿਆ ਰਹਿ, ਰੁਕਿਆ ਰਹਿ, ਰੁਕਿਆ ਰਹਿ। ਹਾਂ, ਹਿੱਲਣਾ ਨਹੀਂ ਇੱਥੋਂ। ਚਲੋ ਇਹਨੂੰ ਇੱਕ ਦੇ ਹੀ ਦੇ। ਹਾਂ, ਇੱਥੇ ਹੀ ਰਹਿ। ਹਾਂ।
ਚਲ ਬਹੁਤ ਆ ਜਿੰਨਾ ਕਿ ਦੱਸ।
ਹੂੰ
ਗਰਮੀ ਆ।
ਚਲੋ ਇੱਕ ਥੋੜੀ ਜਿਹੀ ਹੋਰ ਕਰਾ ਦਈਏ। ਥੋੜੀ ਇਹਨੂੰ ਮਾੜੇ ਮਗਰ ਨੂੰ ਭਜਾਣਾ। ਗੁੰਨੂ ਗੁੰਨੂ, ਓਏ ਘਾਹ ਦੇ ਅੱਗੇ ਨੂੰ। ਗੁੰਨੂ, ਘਾਹ ਨਹੀਂ, ਘਾਹ ਵਾਲੀ ਜਾਣਾ।
ਓਹੋ,
ਓਏ ਗੁੰਨੂ, ਘਾਹ ਬਾਅਦ ਚੋਂ ਖਾ ਲਈ।
ਬਾਹਰ ਨਿਕਲ ਜਾ ਜਸ, ਭੱਜ ਕੇ ਜਾ।
ਬਾਹਰ ਜਾ ਰਿਹਾ ਹੈ, ਸ਼ਰਾਰਤੀ ਸ਼ਰਾਰਤੀ ਸ਼ਰਾਰਤੀ। ਦਊਂ ਪਤਾ ਤੁਝਕੋ, ਜਾਊਂ ਜਾਊਂ ਹੈ ਜੀ ਹੈ ਹੈ ਹੈ। ਚਲ ਚੱਲ, ਤੇਰੀ ਨੀ ਟ੍ਰੇਨਿੰਗ।
ਬਸ ਵੜੇ ਦਾ ਜਸ ਛੱਡ ਤਾ ਸੀ ਨਾ ਕੈਮਰਾ।
ਓ ਮਾਈ ਗॉड, ਕਹਿੰਦਾ ਮੈਨੂੰ ਥੱਲੇ ਛੱਡ।
ਚੱਲ ਬਸ ਹੁਣ ਇਹਨੂੰ ਰੱਖ ਦੇ।
ਚਲੋ ਛੱਡਤਾ।
ਹੁਣ ਘਾਹ ਖਾ ਲੈਂਦੇ ਨਾ।
ਤੇ ਹੁਣ ਇਹਨਾਂ ਨੂੰ ਘਾਹ ਥੋੜੇ ਪਾ ਦਿੰਦੇ ਆ, ਕੋਈ ਨਾ। ਬਾਕੀ ਅੱਜ ਦੀ ਵੀਡੀਓ ਇਹਨਾਂ ਦੀ ਬਣਾਈ ਸੀਗੀ। ਅੱਜ ਦੀ ਵੀਡੀਓ 'ਚ ਇੰਨਾ ਹੀ ਸੀ। ਚੈਨਲ ਨੂੰ ਲਾਈਕ ਕਰੇ, ਸਬਸਕ੍ਰਾਈਬ ਕਰੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।